ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਈ ਮੈਂ Monika Dhawan ਤੁਹਾਡੇ ਚੈਨਲ ਦੇ ਨਾਲ। ਕਿਚਨ ਦਾ ਕੰਮ ਕੰਪਲੀਟ ਹੋਣ ਤੋਂ ਬਾਅਦ ਮੈਨੂੰ ਲੱਗਾ ਕਿ ਅੱਜ ਮੈਂ ਤੁਹਾਨੂੰ ਕੁਝ ਸਪੈਸ਼ਲ ਚੀਜ਼ ਦਿਖਾਉਂਦੀ ਹਾਂ। ਮੇਰੇ ਲਈ ਤਾਂ ਬਹੁਤ ਸਪੈਸ਼ਲ ਹੈ ਮੈਨੂੰ, ਬਟ ਤੁਹਾਡਾ ਨਹੀਂ ਪਤਾ ਤੁਹਾਡੇ ਲਈ ਸਪੈਸ਼ਲ ਹੋਏਗਾ ਕਿ ਨਹੀਂ ਹੋਏਗਾ। ਬਟ ਤੁਹਾਨੂੰ ਤੇ ਪਤਾ ਹੀ ਹੋਏਗਾ ਕਿ ਕੁਝ ਚੀਜ਼ਾਂ ਜਿਹੜੀਆਂ ਸਾਡੇ ਲਈ ਇੰਪੋਸੀਬਲਸ ਹੁੰਦੀਆਂ ਨੇ, ਉਹ ਫਿਰ ਵੀ ਵਿਸ਼ਵਾਸ ਨਹੀਂ ਹੁੰਦਾ ਕਿ ਅਸੀਂ ਕਰ ਪਾਉਂਦੇ ਹਾਂ। ਬਟ ਟਰਾਈ ਟੂ ਅਗੇਨ, ਜਦੋਂ ਅਸੀਂ ਉਹਨੂੰ ਕਰਦੇ ਹਾਂ ਨਾ, ਉਹ ਕਿਤੇ ਨਾ ਕਿਤੇ ਸਕਸੈਸਫੁਲ ਹੋ ਜਾਂਦੀਆਂ ਨੇ। ਸੋ ਤੁਹਾਨੂੰ ਮੈਂ ਦਿਖਾਉਂਦੀ ਹਾਂ। ਔਰ ਫੋਰਮਨ ਬੇਟਾ ਦਿਖਾਣਾ। ਅੱਜ ਮੇਰਾ ਮੈਕਸਿਮਮ ਥੋੜਾ ਸਮਾਂ ਟਾਈਮ ਦੇ ਹਿਸਾਬ ਨਾਲ ਦੇਖਿਆ ਜਾਵੇ, ਜ਼ਿਆਦਾਤਰ ਮੇਰਾ ਫੋਕਸ ਇੱਧਰ ਹੀ ਗਿਆ। ਫਿਰ ਮੈਂ ਕਿਚਨ ਨੂੰ ਕੰਪਲੀਟ ਕਰਨ ਤੋਂ ਬਾਅਦ ਮੇਰਾ ਵੀਡੀਓਜ਼ ਜਿਹੜਾ ਮੈਕਸਿਮਮ ਤੁਸੀਂ ਦੇਖ ਰਹੇ ਹੋ, 8 ਵੱਜ ਕੇ ਕੁਛ ਮਿੰਟ ਤੇ ਸਟਾਰਟਸ ਹੋ ਰਿਹਾ ਹੈ। ਤੇ ਜ਼ਰੂਰੀ ਹੈ ਹਰ ਇੱਕ ਚੀਜ਼ ਨੂੰ ਆਪਣੇ ਰਿਪੇਅਰਿੰਗ ਦੇ ਹਿਸਾਬ ਨਾਲ ਕਰਨਾ, ਕਿਚਨਸ ਨੂੰ ਲੈ ਕੇ ਜਾਂ ਆਪਣੀ ਵਰਕਿੰਗਸ ਨੂੰ ਲੈ ਕੇ। ਤੇ ਇਹ ਦੇਖੋ ਜੀ, ਇੱਕ ਨਾ ਇਹ ਸਿੰਪਲ ਜਿਹੀ ਫਰੋਕ ਸੀ, ਠੀਕ ਹੈ, ਇਹ ਸਿੰਪਲ ਜਿਹੀ ਫਰੋਕ ਸੀ ਤੇ ਇਸ ਫਰੋਕ ਦੇ ਵਿੱਚ ਮੈਂ ਜਿਹੜਾ ਕਿ ਮਤਲਬ ਡਿਜ਼ਾਈਨਿੰਗ ਕੀਤਾ ਹੈ, ਤੁਹਾਨੂੰ ਉਹ ਡਿਜ਼ਾਈਨਿੰਗ ਦਿਖਾਨੀ ਹੈ। ਜਸਟ ਇਸ ਤਰ੍ਹਾਂ ਦੀ ਸਿੰਪਲ ਫਰੋਕ ਸੀ, ਇਹਦੇ ਉੱਪਰ ਕੁਝ ਵੀ ਮਤਲਬ ਵਰਕ ਨਹੀਂ ਸੀ ਹੋਇਆ। ਫਿਰ ਮੈਂ ਕੀ ਕੀਤਾ, ਆਪਣਾ ਹੌਟ ਗਲੂ ਵਗੈਰਾ ਜੋ ਮਿਲ ਜਾਂਦੀਆਂ ਨੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਤੇ ਇਸ ਤਰ੍ਹਾਂ ਦੀ ਮਤਲਬ ਨਾਰਮਲੀ ਇੱਕ ਗੋਟਾ ਲੈ ਕੇ, ਗੋਲਡਨ ਗੋਟਾ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ, ਗੋਲਡਨ ਗੋਟਾ ਮੈਂ ਇਸ ਚੀਜ਼ ਨੂੰ ਫਰੋਕ ਦੇ ਉੱਪਰ ਲਗਾਇਆ। ਉਸ ਤੋਂ ਬਾਅਦ ਤੁਹਾਨੂੰ ਇੱਕ ਇਹ ਛੋਟੇ ਛੋਟੇ ਬੀਡਸ ਨਜ਼ਰ ਆ ਰਹੇ ਹੋਣਗੇ ਤੇ ਤੁਹਾਨੂੰ ਮੈਂ ਜ਼ੂਮ ਕਰਕੇ ਹਲਕਾ ਜਿਹਾ ਦਿਖਾਉਂਦੀ ਹਾਂ। ਦੇਖੋ, ਬੀਡਸ ਇਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਫਿਰ ਮੈਂ ਇਸ ਬੀਡਸ ਦੀ ਵਰਕਿੰਗ ਕੀਤੀ। ਉਸ ਤੋਂ ਬਾਅਦ ਫਿਰ ਦੇਖੋ ਜੀ, ਇੱਕ ਇਹ ਸਿੰਪਲ ਜਿਹੀ ਤਨੀ ਸੀ ਤੇ ਤਨੀ ਦਾ ਜਿਹੜਾ ਸ਼ੋਲਡਰਸ ਹੁੰਦਾ, ਫਿਰ ਉਸ ਸ਼ੋਲਡਰਸ ਦੇ ਉੱਪਰ ਵੀ ਮੈਂ ਇਹ ਮਤਲਬ ਥੋੜਾ ਜਿਹਾ ਲਗਾ ਦਿੱਤਾ ਤਾਂ ਕਿ ਜਿਹੜਾ ਡਿਜ਼ਾਈਨ ਹੈ ਫਰੋਕ ਦਾ ਮੈਕਸਿਮਮ ਜਿਹੜਾ ਕਿ ਵਧੀਆ ਬਹੁਤ ਜ਼ਿਆਦਾ ਲੱਗੇ। ਤੇ ਦੇਖੋ, ਇਹ ਫਰੋਕ ਦੀ ਬੈਕ ਤੇ ਬਹੁਤ ਇੱਕ ਸਵੀਟ ਜਿਹਾ ਮੈਂ ਮਤਲਬ ਕਲਿੱਪ ਲਗਾਇਆ, ਔਰ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਪਹਿਲਾਂ ਮੈਂ ਨਾ ਘਰ ਵਿੱਚ ਜ਼ਰੂਰੀ ਨਹੀਂ ਸੀ ਸਮਝਦੀ ਰੱਖਣੀਆਂ, ਬਟ ਹੁਣ ਜਦੋਂ ਦਾ ਸਾਡਾ ਕੁਛ ਨੁਕਸਾਨ ਹੋ ਜਾਂਦਾ ਚੀਜ਼ਾਂ ਦੇ ਪ੍ਰਤੀ, ਤੇ ਉਸ ਨੂੰ ਮੈਂ ਨਾ ਕਿਤੇ ਨਾ ਕਿਤੇ ਸੰਭਾਲ ਕੇ ਰੱਖਦੀ ਹਾਂ, ਤੇ ਉਹ ਚੀਜ਼ਾਂ ਸਾਡੇ ਵਾਕਈ ਹੀ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀਆਂ ਨੇ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਫਲਾਵਰ। ਔਰ ਇੱਕ ਵਾਰ ਫੋਰਮਨ ਫਰੰਟ ਐਂਡ ਬੈਕ ਦੋਨੋਂ ਬੇਟਾ ਇਹਨਾਂ ਨੂੰ ਚੈੱਕ ਕਰਵਾਓ ਤੇ ਤੁਸੀਂ ਮੈਨੂੰ ਦੱਸਣਾ ਤੁਹਾਨੂੰ ਇਹ ਫਰੋਕ ਕਿਸ ਤਰ੍ਹਾਂ ਦੀ ਲੱਗੀ, ਡਿਜ਼ਾਈਨਿੰਗ ਵਗੈਰਾ ਵਰਕ ਕਰਕੇ ਕਿਸ ਤਰ੍ਹਾਂ ਦੀ ਲੱਗੀ, ਇਸ ਬਾਰੇ ਮੈਨੂੰ ਤੁਸੀਂ ਜ਼ਰੂਰ ਦੱਸਣਾ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਪਿੱਛੋਂ ਮੈਂ ਤੁਹਾਨੂੰ ਜਿਹੜਾ ਕਿ ਦਿਖਾਇਆ ਹੈ ਕਿ ਫਰੋਕ ਦਾ ਜਿਹੜਾ ਮੈਂ ਡਿਜ਼ਾਈਨ ਡਾਲਿਆ ਤੇ ਬੈਕ ਦਾ, ਤੇ ਇਹ ਵੀ ਦੱਸਣਾ ਇਹ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ। ਤੁਹਾਨੂੰ ਦੱਸਿਆ ਜਾਵੇ ਕਿ ਮਿੱਦਿਆ ਦੇ ਸਕੂਲ ਬਹੁਤ ਜਲਦੀ ਫੰਕਸ਼ਨ ਆਉਣ ਵਾਲਾ ਹੈ, 19 ਨਵੰਬਰ ਨੂੰ, ਹਾਂ, 19 ਨਵੰਬਰ ਨੂੰ ਫੰਕਸ਼ਨ ਹੈ ਤੇ ਇਸ ਲਈ ਉਹਦੀ ਜਿਹੜੀ ਤਿਆਰੀ ਹੈ ਮੈਕਸਿਮਮ ਪਹਿਲਾਂ ਛੋਟੀ ਛੋਟੀ ਕਰਨੀ ਬਹੁਤ ਜ਼ਰੂਰੀ ਹੈ। ਤੇ ਇਹਨਾਂ ਦੇ ਫਾਦਰ ਨੇ ਕਿਹਾ ਸੀ ਕਿ ਕੀ ਲੋੜ ਪਈ ਹੈ, ਫਰੋਕ ਅੱਜ ਕੱਲ੍ਹ ਬਾਹਰੋਂ ਮਿਲ ਜਾਂਦੀਆਂ ਨੇ ਡਿਜ਼ਾਈਨਿੰਗਸ ਵਾਲੀਆਂ ਵੀ, ਤੇ ਅਸੀਂ ਮਤਲਬ ਬਾਹਰੋਂ ਹੀ ਵਿਜ਼ਿਟ ਕਰਾਂਗੇ। ਮੈਂ ਇਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਮੈਨੂੰ ਜਸਟ ਸਿੰਪਲ ਫਰੋਕਸ ਲਿਆ ਦਿਓ ਤੇ ਉਹਦੀ ਡਿਜ਼ਾਈਨ ਵਰਕ ਮੈਂ ਕਰਾਂਗੀ, ਕਿਉਂਕਿ ਬਹੁਤ ਚੀਜ਼ਾਂ ਇਸ ਤਰ੍ਹਾਂ ਦੇ ਛੋਟੀ ਛੋਟੀਆਂ ਮੈਂ ਸੰਭਾਲ ਕੇ ਰੱਖੀਆਂ ਹੁੰਦੀਆਂ, ਕਿਤੇ ਨਾ ਕਿਤੇ ਉਹ ਮਤਲਬ ਸਾਡੇ ਕੱਪੜਿਆਂ ਦੇ ਪ੍ਰਤੀ ਵਰਤਣ ਦੇ ਯੋਗ ਆ ਜਾਂਦੀਆਂ। ਤੇ ਫਿਰ ਇਹ ਦੇਖੋ, ਇੱਕ ਮੈਂ ਨਾ ਇਸ ਤਰ੍ਹਾਂ ਦਾ ਮਤਲਬ ਇਹ ਆਹ ਚੀਜ਼ ਮਤਲਬ ਬਣਾਈ ਤੇ ਇਹਦਾ ਪਤਾ ਨਹੀਂ ਕਿਸ ਤਰ੍ਹਾਂ ਬਣਾਇਆ, ਤੁਹਾਨੂੰ ਮੈਂ ਦੱਸਦੀ ਹਾਂ। ਵੈਸੇ ਤੇ ਮਾਰਕੀਟਾਂ ਤੋਂ ਮਿਲਣ ਵਾਲੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਮਿਲ ਜਾਂਦੀਆਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਤੇ ਤੁਹਾਨੂੰ ਪਤਾ ਆਪਣਾ ਇੱਕ ਬਰਥਡੇ ਪੇਪਰਸ, ਜਿਸ ਤਰ੍ਹਾਂ ਸਾਡੇ ਟਾਈਮ ਤੇ ਬਰਥਡੇ ਪੇਪਰ ਚੱਲਦੇ ਹੁੰਦੇ ਸੀ, ਸ਼ਾਈਨਸ ਪੇਪਰ, ਤੇ ਉਹ ਮਤਲਬ ਨਾਰਮਲੀ ਸ਼ਾਈਨਸ ਪੇਪਰ ਲਿਆ ਕੇ ਤੇ ਸੀਜ਼ਰ ਨਾਲ ਉਹਨੂੰ ਬਰੀਕ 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 ਬਿਲਕੁਲ ਕਟਿੰਗ ਕਰਕੇ ਤੇ ਆਹ ਜਗ੍ਹਾ ਤੇ ਨਾ ਗਠਰੀ ਬੰਨ੍ਹ ਦਿੱਤੀ। ਜਦੋਂ ਇਸ ਜਗ੍ਹਾ ਤੇ ਮੈਂ ਗਠਰੀ ਬੰਨ੍ਹੀ ਤੇ ਇਹ ਦੇਖੋ, ਅਜੇ ਵੀ ਤੁਹਾਨੂੰ ਗਲੂ ਨਜ਼ਰ ਆ ਰਹੀ ਹੋਏਗੀ, ਵਾਈਟ ਕਲਰ ਦੀ ਹਲਕੀ ਹਲਕੀ ਗਲੂ ਲੱਗੀ ਹੋਈ ਹੈ। ਤੇ ਗਠਰੀ ਬੰਨ੍ਹ ਕੇ ਤੇ ਇਹਨੂੰ ਗਲੂ ਦੇ ਨਾਲ ਜੋੜ ਦਿੱਤਾ। ਤੇ ਇਹ ਦੇਖੋ, ਇਹ ਫਰੋਕ ਦੇ ਨਾਲ ਮੈਕਸਿਮਮ ਜਿਸ ਤਰ੍ਹਾਂ ਬੱਚੇ ਇਸ ਤਰ੍ਹਾਂ ਇਸ ਤਰ੍ਹਾਂ ਡਾਂਸਿੰਗ ਕਰਨਗੇ ਤੇ ਇਹ ਚੀਜ਼ ਮਤਲਬ ਕਿਤੇ ਨਾ ਕਿਤੇ ਖੁੱਲ੍ਹ ਕੇ ਬਣੀ। ਔਰ ਬਣਾਉਣ ਨੂੰ ਤਾਂ ਮੈਂ ਬਹੁਤ ਸਾਰੇ ਬਣਾ ਸਕਦੀ ਸੀ, ਬਟ ਬਾਅਦ ਵਿੱਚ ਸਾਡੇ ਕੰਮ ਵੀ ਨਹੀਂ ਇੰਨੇ ਆਣੇ, ਤੇ ਇਸ ਲਈ ਵਿੱਦਿਆ ਦੇ ਹੈਂਡ ਵਰਕ ਕਰਨ ਲਈ ਸਿਰਫ ਮੈਂ ਚਾਰ ਹੀ ਬਣਾ ਪਾਈ। ਤੇ ਮੈਂ ਤੁਹਾਨੂੰ ਸੱਚ ਦੱਸਾਂ, ਤੁਹਾਨੂੰ ਲੱਗਦਾ ਹੈਗਾ ਇਹ ਬਹੁਤ ਈਜ਼ੀ ਹੈ, ਈਜ਼ੀ ਨਹੀਂ ਹੈ। ਇਹਦੀ ਕਟਿੰਗ ਬੜੀ ਮੁਸ਼ਕਲ ਨਾਲ ਹੋਈ, ਕਿੰਨੀ ਬਰੀਕੀ ਕਟਿੰਗ ਸੀ ਜਿਹੜੀ ਮਤਲਬ ਕਰਨ ਤੋਂ ਬਾਅਦ ਫਿਰ ਇਹ ਚੀਜ਼ ਅਸੀਂ ਰੈਡੀ ਕੀਤੀ। ਸੋ ਵਿੱਦਿਆ ਦੀ ਫਰੋਕ ਡਿਜ਼ਾਈਨ ਤੁਸੀਂ ਸਾਰਿਆਂ ਨੇ ਦੇਖ ਲਿੱਤਾ ਤੇ ਵਿੱਦਿਆ ਦੇ ਤੁਸੀਂ ਇਹ ਵੀ ਦੇਖ ਲਿੱਤੇ ਜਿਹੜਾ ਕਿ ਮੈਂ ਰੈਡੀ ਕੀਤੇ ਨੇ। ਤੇ ਵਿੱਦਿਆ ਦਾ ਹੁਣ ਜੋ ਵੀ ਅੱਗੇ ਲਈ ਅਸੀਂ ਸਕੂਲ ਨੂੰ ਲੈ ਕੇ ਇਹਦੀ ਹਲਕੀ ਹਲਕੀ ਜੋ ਵੀ ਸ਼ਾਪਿੰਗਸ ਕਰਾਂਗੇ, ਜਿਵੇਂ ਕਿ ਹਜੇ ਇਹਦੀ ਸੌਕਸ ਰੈੱਡ ਰਹਿੰਦੀਆਂ ਨੇ, Barbie socks red, simple red ਨਹੀਂ ਚਾਹੀਦੀਆਂ, ਬਾਰਬੀ ਵਾਲੀਆਂ ਚਾਹੀਦੀਆਂ। ਤੇ ਬਾਰਬੀ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਡਿਜ਼ਾਈਨ ਬਹੁਤ ਸਾਰੇ ਮਿਲ ਜਾਂਦੇ ਨੇ, ਐਸੀ ਗੱਲ ਨਹੀਂ ਹੈ। ਤੇ ਫਿਰ ਉਹ ਡਿਜ਼ਾਈਨਿੰਗ ਫਰੋਕ ਸੌਕਸ ਵੀ ਹਜੇ ਬਾਕੀ ਹੈ, ਹਾਈ ਨੈਕ ਰੈੱਡ ਕਲਰ ਦੀ ਉਹ ਵੀ ਬਾਕੀ ਹੈ, ਬਲੈਕ ਬੈਲੀ ਉਹ ਵੀ ਬਾਕੀ ਹੈ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਵਿੱਦਿਆ ਦਾ ਕੁਛ ਕੁਛ ਸ਼ਾਪਸ ਕਰਾਂਗੀ ਸਮਾਨ, ਉਹ ਮੈਂ ਤੁਹਾਡੇ ਨਾਲ ਬਿਲਕੁਲ ਸਾਂਝਾ ਕਰਾਂਗੀ। ਤੇ ਬਾਕੀ ਇਹ ਦੇਖੋ, ਹੈਲੋ ਫੈਰੀ। ਫੈਰੀ ਨੂੰ ਤੇ ਬਸ ਆਪਣਾ ਰੋਣਾ ਪੈ ਜਾਂਦਾ ਹੈ। ਵਿੱਦਿਆ ਲਈ ਤੁਹਾਡੇ ਕੋਲ ਸਮਾਂ ਹੈ ਤੇ ਮੇਰੇ ਲਈ ਸਮਾਂ ਨਹੀਂ ਹੈ। ਆ ਦੇਖੋ ਐਡੀ
ਇੰਨੀ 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 ਕਟਿੰਗ ਕੀਤੀ।
ਹਾਂ, ਇਹ ਦੇਖੋ।
ਕਿੰਨਾ ਹੱਥ ਪੀੜ
ਇੰਨੀ ਵੱਡੀ ਕਰ ਛੱਡਿਆ ਹੈ, ਇੰਨੀ ਵੱਡੀ ਕਰ ਛੱਡਿਆ ਹੈ ਤੇ ਹਜੇ ਵੀ ਕਹਿੰਦੀ ਹੈ ਤੁਹਾਡੇ ਨੂੰ ਤੇ ਬਸ ਵਿੱਦਿਆ ਲਈ ਸਮਾਂ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾਨੀ ਆ ਵਿੱਦਿਆ ਦੇ, ਦੇਖੋ
ਇਹ ਸਾਰੇ ਮੈਂ ਲਗਾਏ ਨੇ।
ਆ ਸਾਰੇ ਵਿੱਦਿਆ ਦੇ ਟੈਡੀ, ਜਿਹੜੇ ਕਿ I think ਕਿ ਜਦੋਂ ਇਹਦੀ ਜੰਮਣੀ ਦੀ ਸੀ, ਉਸ ਟਾਈਮ ਇਹਦੇ ਫਾਦਰ ਇਹਦੇ ਲਈ ਜਿਸ ਤਰ੍ਹਾਂ ਮਤਲਬ ਇੱਕ ਲੈਣ ਤਾਂ, ਦੋ ਲੈਣ ਤਾਂ, ਤਿੰਨ ਲੈਣ ਤਾਂ, ਤਿੰਨ ਚਾਰ ਕਰਦੇ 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 ਪਤਾ ਹੀ ਨਹੀਂ ਲੱਗਾ ਕਿ ਮਤਲਬ ਕਿੰਨੇ ਟੈਡੀ ਬੇਅਰ ਇੰਨੇ ਸਟਾਰਟਿੰਗਸ ਦੇ ਵਿੱਚ ਦੇਖੋ ਰੱਖੇ ਨੇ।
ਕਾਫੀ ਜਿੱਤੇ ਵੀ।
ਤੇ ਬਹੁਤ ਵਧੀਆ ਲੱਗਦਾ ਬੱਚਿਆਂ ਦੇ ਚੀਜ਼ਾਂ ਲਗਾਉਣੀਆਂ, ਇੱਕ ਸਾਨੂੰ ਵਧੀਆ ਜਿਹੀ ਫੀਲਿੰਗ ਫੀਲ ਕਰਾਉਂਦੀਆਂ ਨੇ, ਬਚਪਨਾ ਫੀਲ ਕਰਾਉਂਦੀਆਂ ਨੇ। ਦੇਖੋ, ਸਾਡੇ ਮਾਮ ਜਾਂ ਪੌਪ ਦੇ ਟਾਈਮ ਤੇ ਜਾਂ ਫਿਰ ਮਤਲਬ ਸਾਡੇ ਖੁਦ ਦੇ ਟਾਈਮ ਤੇ ਇਹ ਚੀਜ਼ਾਂ ਨਹੀਂ ਸੀ ਉਸ ਟਾਈਮ ਪ੍ਰਾਪਤ ਹੁੰਦੀਆਂ। ਤੇ ਚਲੋ ਜੀ, ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਚੀਜ਼ ਨੂੰ ਮਿਲ ਜਾਂਦੀ ਹੈ ਮਾਰਕੀਟ ਪਰਚੇਸ ਦੇ ਵਿੱਚ, ਤੇ ਕਿਉਂ ਨਾ ਅਸੀਂ ਉਸ ਨੂੰ ਜ਼ਰੂਰੀ ਸਮਝੀਏ। ਸੋ ਬਾਕੀ ਤੁਸੀਂ ਪਰਿਵਾਰ ਸਮੇਤ ਸਭ ਕਿਵੇਂ ਹੋ? ਠੀਕ ਠਾਕ ਹੋ, ਤੰਦਰੁਸਤ ਹੋ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਦੇਖੋ ਜੀ, ਕਿੰਨਾ ਅੰਧੇਰਾ ਹੋ ਚੁੱਕਿਆ ਹੈ। ਸਪੈਸ਼ਲ ਰੂਮ ਦੇ ਵਿੱਚ ਆਉਣ ਦਾ ਰੀਜ਼ਨ ਕਾਰਨ ਇਹੀ ਸੀ ਕਿ ਆਫਟਰਨੂਨ ਟਾਈਮ ਲਗਾਤਾਰ ਨੌਨ ਸਟਾਪ ਦੀ ਤਰ੍ਹਾਂ ਮੈਨੂੰ ਇਹਦੀ ਹੀ ਰੈਡੀ ਜਿਹੜੀ ਕਿ ਚੀਜ਼ਾਂ ਕਲੀਅਰ ਕਰਨੀਆਂ ਪਈਆਂ। ਟਾਈਮ ਸਮਾਂ ਬਹੁਤ ਘੱਟ ਹੈ। ਮੈਮ ਰੋਜ਼ ਹੀ ਕਹਿੰਦੇ ਸੀ ਕਿ ਮਤਲਬ ਵਿਦਿਆ ਦੀ ਫੋਟੋਜ਼ ਦਾ ਡਿਸਪਲੇ ਵਗੈਰਾ ਕਰੋ, ਕੀ ਤੁਸੀਂ ਰੈਡੀ ਕੀਤਾ, ਕੀ ਨਹੀਂ ਕੀਤਾ। ਸੋ ਅੱਜ ਫਾਈਨਲੀ ਮੈਮ ਨੂੰ ਵੀ ਬਹੁਤ ਪਸੰਦ ਆਇਆ ਜੋ ਕੁਛ ਵੀ ਮਤਲਬ ਰੈਡੀ ਕੀਤਾ, ਤੇ ਅੱਗੇ ਲਈ ਵੀ ਵਧੀਆ ਹੀ ਰੈਡੀ ਕਰਾਂਗੀ। ਆਪਣੇ ਵੱਲੋਂ ਪੂਰੀ 100 ਟੂ 100 ਕੋਸ਼ਿਸ਼ ਰਹੇਗੀ, ਕਿਉਂਕਿ ਹਰ ਇੱਕ ਮਾਂ ਨੂੰ ਹੁੰਦਾ ਕਿ ਆਪਣੇ ਬੱਚੇ ਦੀ ਰੀਸ ਕਰਨ ਲਈ ਉਹ 100 ਕੰਮ ਛੱਡ ਕੇ ਵੀ ਆਪਣੇ ਬੱਚਿਆਂ ਲਈ ਕਰਨ ਲਈ ਤਿਆਰ ਹੋ ਜਾਂਦੀ ਹੈ, ਹੈ ਨਾ? ਸੋ ਬਾਕੀ ਮੈਂ ਮਿਲਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਸੋ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਵੋ, ਗੱਲਬਾਤ ਕਰਦੇ ਰਵੋ। ਤੇ ਬਾਕੀ ਕਹਿਣ ਨੂੰ ਬਹੁਤ ਕੁਛ ਹੈ, ਬਟ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੀ। ਸੋ Monika Dhawan ਤੁਹਾਡੇ ਚੈਨਲ ਨਾਲ ਮਿਲਦੇ ਰਹਿਣਗੇ, ਗੱਲਬਾਤ ਕਰਦੇ ਰਹਿਣਗੇ। ਆਪਣਾ ਫੋਲੋਇੰਗਸ, ਮਤਲਬ ਮੇਰੀ ਫੋਲੋਇੰਗਸ Monika Dhawan ਨੂੰ ਫੋਲੋ ਕਰੋ, ਬਹੁਤ ਜ਼ਿਆਦਾ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। So thank you so much, take care, good night.